ਸਤਿ ਸ੍ਰੀ ਅਕਾਲ ਜੀ, ਮੈਂ KaranMaluka ਤੇ ਤੁਸੀਂ ਦੇਖ ਸਕਦੇ ਹੋ ਅੱਜ ਪ੍ਰਬੰਧਕ ਕਮੇਟੀ ਅ, ਗੁਰਦੁਆਰਾ ਨਿਓਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਅ, ਨਗਰ ਕੀਰਤਨ ਕਰਵਾਇਆ ਗਿਆ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸੇਵਾਦਾਰ ਅੰਗਰੇਜ਼ ਸਿੰਘ ਵਾਸੀ ਨਿਓਰ, ਤੇ ਪੂਰੀ ਇੰਟਰਵਿਊ ਚ ਤੁਹਾਨੂੰ ਦੱਸਣਗੇ ਪਿੰਡ ਦੇ ਸਹਿਯੋਗ ਦੇ ਨਾਲ। ਆਓ ਜੀ, ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਛਤਰ ਸਾਹਿਬ ਦੇ ਹੇਠ, ਸਰਪ੍ਰਸਤੀ ਦੇ ਹੇਠ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੋਢੀ ਲੰਬੀ ਢਾਬ, ਪਿੰਡ ਨਿਓਰ, ਜ਼ਿਲ੍ਹਾ ਬਠਿੰਡਾ ਵਿਖੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਸੋ ਪੜਾਅ ਦਰ ਪੜਾਅ ਹੁੰਦਾ ਹੋਇਆ ਜਿਹੜਾ ਨਗਰ ਕੀਰਤਨ ਆ, ਉਹ ਠਾਣਾ ਸਿੰਘ ਸਾਬਕਾ ਸਰਪੰਚ ਇਹਨਾਂ ਦੇ ਘਰ ਦੇ ਕੋਲ ਪਹੁੰਚਿਆ। ਸੋ ਸੰਗਤਾਂ ਦਾ ਜਿਹੜਾ ਜਨ ਸੈਲਾਬ ਆ, ਠਾਠਾ ਮਾਰਦਾ, ਇਹ ਗੱਲ ਦੀ ਗੱਲ ਦਾ ਸਬੂਤ ਆ ਕਿ ਸੰਗਤਾਂ ਦਾ ਬਹੁਤ ਪਿਆਰ ਆ ਸਤਿਗੁਰੂ ਦੇ ਨਾਲ। ਸੋ ਸੰਗਤਾਂ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਨੇ। ਸੋ ਉਹਨਾਂ ਸਮੁੱਚੇ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਨੌਜਵਾਨ ਵੀਰ ਸੇਵਾ ਬਹੁਤ ਚਾਅ ਉਤਸ਼ਾਹ ਦੇ ਨਾਲ ਕਰ ਰਹੇ ਨੇ, ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ ਆ। ਬੀਬੀਆਂ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸ਼ਾਮਲ ਨੇ। ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਵਾਰ ਧੰਨਵਾਦ ਆ ਤੇ ਆਸ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਜਿਹੜਾ ਇਹ ਜਨ ਸੈਲਾਬ ਆ, ਸਾਰੇ ਪਿੰਡ ਦਾ ਘਰ ਘਰ, ਸਾਰੇ ਪਰਿਵਾਰ ਦੇ ਮੈਂਬਰ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰ ਨੇ। ਸੋ ਕੋਟ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ, ਸੋ ਸਿੱਖੀ ਦਾ ਬੋਲਬਾਲਾ ਹੋਵੇ। ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਬਾਣੀ ਬਾਣੀ ਦੇ ਨਾਲ ਜੁੜੋ, ਬਾਣੀ ਬਾਣੀ ਦੇ ਧਾਰਨੀ ਹੋਵੋ। ਸੋ ਸਿੱਖ ਰਹਿਤ ਮਰਜ਼ਾਦਾ ਨੂੰ ਮੰਨੀਏ, ਸਿੱਖਾਂ ਦੇ ਘਰ ਜਨਮ ਲਿਆ ਹੈ। ਸੋ ਸਿੱਖੀ ਦੇ ਵਿੱਚ ਆਪਾਂ ਪ੍ਰਵੇਸ਼ ਲਈਏ, ਖੰਡੇ ਬਾਟੇ ਦੀ ਪੌਲ ਲਈਏ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਮੈਂ KaranMaluka ਤੇ ਤੁਸੀਂ ਦੇਖ ਸਕਦੇ ਹੋ ਆਪਣੇ YouTube channel ਤੇ ਨਗਰ ਕੀਰਤਨ ਦਾ ਪ੍ਰੋਗਰਾਮ ਜੋ ਕਿ ਪ੍ਰਬੰਧਕ ਕਮੇਟੀ ਗੁਰਦੁਆਰਾ ਪਿੰਡ ਨਿਓਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਕਰਵਾਇਆ ਗਿਆ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਅੰਗਰੇਜ਼ ਸਿੰਘ ਜੀ ਅਤੇ ਪੰਜ ਪਿਆਰਿਆਂ ਦੀ ਹਾਜ਼ਰੀ ਸਮੇਤ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਕਰਕੇ ਇਹ ਪ੍ਰੋਗਰਾਮ ਕਰਵਾਇਆ ਗਿਆ। ਬੜੀ ਹੀ ਸ਼ਰਧਾ ਨਾਲ ਤੇ ਬੜੀ ਭਾਵਨਾ ਨਾਲ ਇਹ ਪ੍ਰੋਗਰਾਮ ਕਰਵਾਇਆ ਗਿਆ। ਸੋ ਸਾਡੇ ਕੈਨੇਡਾ ਅਤੇ ਅਮਰੀਕਾ ਦੇ ਵਿੱਚ ਬੈਠੇ ਹੋਏ ਪੰਜਾਬੀ ਵੀਰ ਜਿਨ੍ਹਾਂ ਨੇ ਲਾਈਵ ਤੇ ਸਾਡਾ ਪ੍ਰੋਗਰਾਮ ਦੇਖਿਆ।
ਬੜੇ ਹੀ ਧਿਆਨ ਦੇ ਨਾਲ, ਬੜੇ ਹੀ ਸ਼ਰਧਾ ਨਾਲ ਇਸ ਪ੍ਰੋਗਰਾਮ ਨੂੰ ਦੇਖਿਆ। ਸੋ ਬਾਬਾ ਅੰਗਰੇਜ਼ ਸਿੰਘ ਜੀ ਨੇ ਆਪਾਂ ਨੂੰ ਮੈਸੇਜ ਭੇਜਿਆ ਕਿ ਭਾਈ ਉਹ ਪਿੰਡ ਨਿਓਰ ਆਉਣ ਤੇ ਸਾਰੇ ਪ੍ਰੋਗਰਾਮ ਦੀ ਵੀਡੀਓਗ੍ਰਾਫੀ ਕਰਨ। ਸੋ ਆਪਾਂ ਵੀ ਉੱਥੇ ਹਾਜ਼ਰੀ ਪਾਈ, ਸੇਵਾ ਲਾਈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਪ੍ਰੋਗਰਾਮ ਦੀ ਵੀਡੀਓਗ੍ਰਾਫੀ ਕੀਤੀ ਤੇ ਚਾਹਣ ਵਾਲਿਆਂ ਨੇ ਬੜੇ ਹੀ ਧਿਆਨ ਦੇ ਨਾਲ ਆਪਣਾ ਪ੍ਰੋਗਰਾਮ ਲਾਈਵ ਸਮੇਤ ਦੇਖਿਆ। ਜੋ ਪੂਰਾ ਪ੍ਰੋਗਰਾਮ ਹੈ, ਉਹ ਆਪਾਂ ਅੱਜ YouTube ਤੇ ਅਪਲੋਡ ਕਰ ਦਿੱਤਾ। ਸੋ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਬੇਨਤੀ ਆ ਕਿ ਇਸ ਪ੍ਰੋਗਰਾਮ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਜਿਹੜੇ ਐਨ ਆਰ ਆਈ ਵੀਰ ਬੈਠੇ ਨੇ ਕੈਨੇਡਾ, ਅਮਰੀਕਾ ਦੇ ਵਿੱਚ, ਸਾਡੇ ਪੰਜਾਬੀ ਵੀਰ ਬੈਠੇ ਨੇ, ਉਹ ਇਸ ਪ੍ਰੋਗਰਾਮ ਨੂੰ ਦੇਖ ਲੈਣ। ਜੋ ਪ੍ਰੋਗਰਾਮ ਮਾੜਾ ਮੋਟਾ ਦੇਖਣ ਵੱਲੋਂ ਕੱਲ੍ਹ ਰਹਿ ਗਿਆ ਸੀ, ਉਹ ਪ੍ਰੋਪਰ ਆਪਾਂ ਅੱਜ YouTube ਤੇ ਅਪਲੋਡ ਕਰ ਦਿੱਤਾ। ਸੋ ਅੱਜ ਇਸ ਪ੍ਰੋਗਰਾਮ ਨੂੰ YouTube ਰਾਹੀਂ ਦੇਖ ਲੈਣ। ਬਾਕੀ ਆਪਾਂ ਗੱਲ ਕਰਦੇ ਹਾਂ ਪਿੰਡ ਵਾਸੀਆਂ ਦੀ। ਸੋ ਪਿੰਡ ਨਿਓਰ ਦੇ ਵਿੱਚ ਬੜੀ ਹੀ ਸ਼ਰਧਾ ਦੇਖੀ ਗਈ। ਪਿੰਡ ਵਾਸੀਆਂ ਨੇ ਦੁੱਧ ਦੇ, ਚਾਹ ਦੇ, ਬ੍ਰੈਡ ਪਕੌੜਿਆਂ ਦੇ, ਜਲੇਬੀਆਂ ਦੇ, ਮਿੱਠੇ ਦੇ ਬੜੀ ਹੀ ਸ਼ਰਧਾ ਨਾਲ ਲੰਗਰ ਲਾਏ। ਸਾਰੀ ਸੰਗਤ ਨੂੰ ਬੜੇ ਹੀ ਪਿਆਰ ਨਾਲ ਲੰਗਰ ਛਕਾਏ। ਪਿੰਡ ਵਾਸੀਆਂ ਨੇ ਬੜੇ ਹੀ ਪਿਆਰ ਨਾਲ, ਬੜੇ ਹੀ ਨਿੱਘੇ ਸੁਭਾਅ ਦੇ ਨਾਲ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ। ਸਾਡੇ ਨੌਜਵਾਨ ਭੈਣ ਭਰਾ, ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਬੜੇ ਹੀ ਸ਼ਰਧਾ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਚੱਲੇ ਅਤੇ ਨਗਰ ਕੀਰਤਨ ਦਾ ਆਨੰਦ ਮਾਣਿਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖੋ। ਇਸ ਦੇ ਵਿੱਚ ਗੱਤਕੇ ਵਾਲੀਆਂ ਫੌਜਾਂ ਨੇ ਵੀ ਆਪਣੇ ਜੌਹਰ ਦਿਖਾਏ।
ਆਪਣੇ ਕਰਤੱਵ ਦਿਖਾਏ, ਸਾਡੀ ਨੌਜਵਾਨ ਪੀੜ੍ਹੀ ਨੂੰ ਇੱਕ ਚੰਗਾ ਮੈਸੇਜ ਦਿੱਤਾ ਕਿ ਨਸ਼ੇ ਪੱਤੇ ਛੱਡ ਕੇ ਗੁਰੂ ਸਾਹਿਬ ਨਾਲ ਜੁੜੋ, ਆਪਣੀਆਂ ਸਿਹਤਾਂ ਦਾ ਧਿਆਨ ਰੱਖੋ। ਸਾਡੇ ਢਾਡੀ ਜਥਾ ਵਾਲਿਆਂ ਨੇ, ਸਾਡੇ ਰਾਗੀਆਂ ਨੇ ਤੇ ਕਵਿਤਾ ਗਾਉਣ ਵਾਲੇ ਭਰਾਵਾਂ ਨੇ, ਸਾਰਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾਈ ਆ, ਸਾਰਿਆਂ ਨੇ ਸਹਿਯੋਗ ਦਿੱਤਾ। ਸੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰਮਾਤਮਾ ਸਾਰੇ ਭਰਾਵਾਂ ਦੇ ਸਿਰ ਤੇ ਹੱਥ ਰੱਖੇ। ਸਾਡੇ ਕਿਸਾਨ ਭਰਾਵਾਂ ਨੇ, ਮਜ਼ਦੂਰ ਭਰਾਵਾਂ ਨੇ।
ਸਾਰਾ ਹੀ ਪਿੰਡ ਬਹੁਤ ਸਤਿਕਾਰ ਕਰਦਾ ਹੈ, ਮਾਣ ਪਿਆਰ ਬਖਸ਼ਦਾ ਹੈ। ਸਾਰੇ ਤੁਸੀਂ ਸਾਡੇ ਅਹ, ਮੰਨ ਲਓ ਸਿਰ ਦੇ ਸਾਡੇ ਪਲਕਾਂ ਦੇ ਉੱਤੇ ਬੈਠੇ ਹੋ। ਮੈਂ ਸਮਾਂ ਨਾ ਲਵਾਂ, ਇਸ ਲਈ ਬੇਨਤੀ ਕਰੂੰਗਾ ਜੀ ਢੋਲੀਆਂ ਨੂੰ ਕਿ ਢੋਲ ਪਲੇ ਕਰਿਓ ਵਧੀਆ ਚੜ੍ਹਦੀ ਕਲਾ ਨਾਲ। ਸਵਾ ਲੱਖ ਸੇ ਏਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਉ, ਬੋਲੇ ਸੋ ਨਿਹਾਲ।
ਉੱਠੀਆਂ ਲੈ ਜੋ ਕੋਰੀਆਂ ਗੁਰੂ ਮੂਹਰੇ ਟਾਂਗਾ ਲਿਆਣ ਤੇ ਮੇਰੇ ਸਤਿਗੁਰ ਹੱਸੇ ਦੇਖ ਕੇ।
ਤੇਰੇ ਦੋਸਤੋਂ ਲਈ ਮਰਨ ਦੇ, ਤੇਰੇ ਦੋਸਤੋਂ ਲਈ ਮਰਨ ਦੇ, ਰਾਖਾ ਉਹਨਾਂ ਦਾ ਕਿਰਦਾਰ, ਤੇਰੇ ਪੁੱਤ ਤੇ ਖੱਫਣ ਪਾ ਦਿਆਂ।
ਵਾਹਿਗੁਰੂ ਜੀ ਖਾਲਸਾ ਜੀ। ਗੱਲ ਬੜੇ ਧਿਆਨ ਨਾਲ ਗੁਰੂ ਸਾਹਿਬ ਦਾ।
ਸ਼ਾਤਰ ਮਾਲਾ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਸਤਰਾਂ ਬਾਰੇ ਸਾਰਾ ਬਿਆਨ ਕਰਦੇ ਆ। ਅਸ ਕਿਰਪਾਨ ਖੰਡੋ ਖੜਕ ਤੁਮ ਕਰਤੱਵ ਤਉ ਸਾਹਿਬ ਸਰੋਹੀ ਸੈਥੀ। ਸ਼ਾਸਤਰ ਮਾਲਾ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਸਤਰਾਂ ਬਾਰੇ ਸਾਰਾ ਬਿਆਨ ਕਰਦੇ ਆ। ਅਸ ਕਿਰਪਾਨ ਖੰਡੋ ਖੜਕ ਤੁਮ ਕਰਤੱਵ ਤਉ ਸਾਹਿਬ ਸਰੋਹੀ ਸੈਥੀ ਜਹ ਹਮਾਰੇ। ਕਹਿੰਦੇ ਸਾਡੇ ਪੀਰ ਕਿਹੜੇ ਕਿਹੜੇ? ਸਾਡੇ ਸ਼ਾਸਤਰੀ ਸਾਡੇ ਪੀਰ ਹੈ। ਆਜ ਤੂੰ ਹੀ ਜਗ ਪੀਰ, ਆਜ ਤੂੰ ਹੀ ਜਗ ਪੀਰ, ਨਿਸ਼ਾਨੀ।
ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਹੋਵੇਗਾ। ਸੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਸ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਣਾ ਜੀ ਕਿ ਪ੍ਰੋਗਰਾਮ ਕਿਵੇਂ ਬਣਿਆ। ਧੰਨਵਾਦ ਜੀ।
ਕੀ ਪਲਕ ਹੈ ਆਪ ਹਮਰੇ, ਬ੍ਰਹਮ ਮੋਹ ਬਲਗਾਈ।
ਸਤਿਗੁਰ ਅਲਖ ਕਹੂ ਕੋ ਵਸਿਐ, ਜਿਸ ਵਖਤ ਤਿਸ ਤਸਾ ਪਾਏ। ਗੁਰ ਆਪ ਸਦਾਈ ਸੰਭੋ, ਗੁਰ ਆਈ ਪ੍ਰੀਤ ਸਤਾਇ।